ਸੂਰਤ ਪੰਜਾਬ ਵਿੱਚ ਆਪ ਦਾ ਸਵਾਗਤ ਹੈ। ਪੈਰਿਸ ਓਲੰਪਿਕ 'ਚ ਭਾਰਤੀ ਹਾਕੀ ਟੀਮ ਦੀ ਸ਼ਾਨਦਾਰ ਜਿੱਤ, ਇੰਗਲੈਂਡ ਦੀ ਟੀਮ ਨੂੰ ਭਾਰਤ ਦੀ ਟੀਮ ਨੇ ਹਰਾ ਕੇ ਜਿੱਤ ਹਾਸਿਲ ਕੀਤੀ। ਹਾਕੀ ਖਿਡਾਰੀ ਗੁਰਜੰਟ ਸਿੰਘ ਦੇ ਪਿੰਡ ਖਲੈਰਾ ਅਤੇ ਘਰ ਵਿੱਚ ਖੁਸ਼ੀ ਦਾ ਮਾਹੌਲ। ਪਰਿਵਾਰ ਵਾਲਿਆਂ ਨੇ ਅੱਜ ਭਾਰਤ ਦੀ ਹਾਕੀ ਟੀਮ ਨੂੰ ਇਸ ਸ਼ਾਨਦਾਰ ਜਿੱਤ ਹਾਸਿਲ ਕਰਨ ਦੀ ਬਹੁਤ-ਬਹੁਤ ਵਧਾਈ ਦਿੱਤੀ।
ਤੇ ਗੁਰਜੰਟ ਤੁਹਾਡਾ ਕੀ ਲੱਗਦਾ?
ਬੇਟਾ।
ਅੱਜ ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ, ਹਾਂ, ਦੱਸ ਨਹੀਂ ਸਕਦੇ ਕਿੰਨੀ ਖੁਸ਼ੀ ਸਰ।
ਕਿੰਨੀਆਂ ਕੁ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਅੱਜ?
ਬਹੁਤ ਜ਼ਿਆਦਾ ਅਰਦਾਸਾਂ ਕੀਤੀ।
ਗੁਰਜੰਟ ਨੂੰ ਜਿਹੜਾ ਵਾ ਖੇ- ਹਾਕੀ ਵੱਲ ਕਿਹਨੇ ਪ੍ਰੇਰਿਤ ਕੀਤਾ?
ਉਹਦੇ ਮਾਮਾ ਜੀ ਨੇ।
ਅੱਛਾ।
ਹਾਂਜੀ।
ਤੇ ਅੱਜ ਕਿੰਨੀ ਕੁ ਖੁਸ਼ੀ ਮਨਾਈ ਜਾ ਰਹੀ ਹੈ?
ਅੱਜ ਬਹੁਤ ਖੁਸ਼ੀ ਹੋਈ, ਉਹਦੇ ਸਾਰੇ ਭੈਣ ਭਰਾ ਫੋਨ ਕਰੀ ਜਾਂਦੇ ਤੇ ਆਪਣਾ ਪਰਿਵਾਰ ਵੀ ਸਾਰਾ ਇਕੱਠਾ ਹੋਇਆ।
ਹਾਂਜੀ।
ਹਾਂ, ਬਹੁਤ ਜ਼ਿਆਦਾ ਖੁਸ਼ੀ।
ਤੇ ਤੇ ਹੁਣ ਕਿਹੜਾ ਮੈਡਲ ਲੈ ਕੇ ਆਉਣਾ ਫਿਰ?
ਗੋਲਡ ਮੈਡਲ ਦੀ ਆਸ ਆ ਸਾਨੂੰ, ਅਸੀਂ ਤੇ ਇਹੋ ਅਰਦਾਸ ਕਰਦੇ ਵੀ ਗੋਲਡ ਮੈਡਲ ਲੈ ਕੇ ਆਉਂਦਾ।
ਕੀ ਦੇਸ਼ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਜੀ?
ਅਸੀਂ ਦੇਸ਼ ਵਾਸੀਆਂ ਨੂੰ ਇਹੋ ਆਨੇ ਆ ਵੀ ਤੁਸੀਂ ਵੀ ਆਪਣੇ ਬੱਚੇ ਇਸ ਪਾਸੇ ਤੋਰੋ ਤੇ ਨਸ਼ਿਆਂ ਤੋਂ ਮੁਕਤ ਹੋਣ, ਨਸ਼ਿਆਂ ਨੂੰ ਛੱਡ ਕੇ ਇਸ ਪਾਸੇ ਬੱਚਿਆਂ ਨੂੰ ਲਾਓ, ਖੇਡਾਂ ਵਾਲੇ ਪਾਸੇ। ਤੇ ਜਿਸ ਤਰ੍ਹਾਂ ਇਹ ਇੱਥੋਂ ਤੱਕ ਪਹੁੰਚੇ ਆ, ਤੁਹਾਡੇ ਬੱਚੇ ਵੀ ਇੱਥੋਂ ਤੱਕ ਪਹੁੰਚਣ।
ਮੇਰਾ ਪੋਤਰਾ ਅੱਜ ਜਿੱਤਿਆ, ਬੜਾ ਮੈਨੂੰ, ਮੈਂ ਕਹਿੰਦੀ ਹਾਂ ਵੀ ਮੁੜ ਮੁੜ ਕੇ ਮੈਡਲ ਲੈ ਕੇ ਆਉਣ।
ਹਾਂਜੀ। ਕਿੰਨਾ ਕੁ ਪਿਆਰ ਕਰਦਾ ਤੁਹਾਨੂੰ ਗੁਰਜੰਟ?
ਬਹੁਤ ਪਿਆਰ ਜੀ, ਬਹੁਤ ਪਿਆਰ ਕਰਦਾ ਮੇਰੇ ਨਾਲ।
ਕਿਸ ਤਰ੍ਹਾਂ ਦਾ ਸੁਭਾਅ?
ਬਹੁਤ ਠੰਡਾ ਸੁਭਾਅ ਹੈ, ਬਹੁਤ ਠੰਡਾ ਸੁਭਾਅ ਹੈ।
ਹਾਂ। ਜਦੋਂ ਪਿੰਡ ਆਉਂਦਾ ਸਭ ਤੋਂ ਪਹਿਲਾਂ ਕਿਹਨੂੰ ਮਿਲਦਾ?
ਦਾਦੀ ਬਾਬੇ ਨੂੰ।
ਹਾਂ। ਤਾਂ ਅੱਜ ਫਿਰ ਦਾਦੀ ਦਾਦੇ ਪੂਰੀ
ਬਹੁਤ ਜੀ, ਅੱਜ ਖੁਸ਼ੀ ਕਿਤੇ ਉੱਡਦੇ ਫਿਰਦੇ ਆ।
ਹਾਂ। ਕੀ ਆਸ ਕਰਦੇ ਜੇ?
ਅਸੀਂ ਆਸ ਕਰਦੇ ਵੀ ਮਹਾਰਾਜ ਇਹਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ, ਗਾਂਹ ਫੇਰ ਜਿੱਤ ਕੇ ਆਉਣ ਬੜੀ ਖੁਸ਼ੀ ਨਾਲ।
ਠੀਕ।
ਫਾਈਨ ਸੈਮੀ ਫਾਈਨਲ 'ਚ ਪਹੁੰਚੇ ਹੈਗੇ। ਚਲੋ ਮੈਚ ਬੜਾ ਟਫ ਸੀਗਾ, ਇੱਕ ਪਲੇਅਰ ਨੂੰ ਇਹਨਾਂ ਦਾ ਰਿਕਾਰਡ ਵੀ ਹੋ ਗਿਆ, ਪਰ ਫੇਰ ਵੀ ਦਸ ਪਲੇਅਰਾਂ ਦੇ ਨਾਲ ਸਾਡੀ ਟੀਮ ਖੇਡੀ ਹੈਗੀ। ਭਾਰਤੀ ਹਾਕੀ ਟੀਮ ਬੜੇ ਚੰਗੇ ਮੁਕਾਮ 'ਤੇ ਪਹੁੰਚ ਗਈ ਹੈਗੀ, ਮਤਲਬ ਬਹੁਤ ਸੋਹਣਾ ਖੇਡੇ ਸਾਰੇ।
ਜੇਕਰ ਆਪਾਂ
ਸਕੂਲ 'ਚ ਪੜ੍ਹਦਾ ਸੀਗਾ ਅਤੇ ਗਰਮੀਆਂ ਦੀਆਂ ਛੁੱਟੀਆਂ ਹੀ ਆਪਣੇ ਨਾਨਕੇ ਪਿੰਡ ਗਿਆ ਸੀਗਾ ਅਤੇ ਇਹਦੇ ਮਾਮਾ ਜੀ, ਮਾਮਾ ਹਰਦੇਵ ਸਿੰਘ ਜੀ, ਉਹ ਹਾਕੀ ਖੇਡਦੇ ਸੀ। ਉਹਨਾਂ ਦੇ ਨਾਲ ਬਸ ਦੋ ਚਾਰ ਦਿਨ ਇਹ ਗਰਾਊਂਡ 'ਚ ਗਿਆ ਵਗਾ, ਉੱਥੋਂ ਹੀ ਇਹਦਾ ਮਨ ਬਣ ਗਿਆ। ਬਸ ਉੱਥੋਂ ਇਹਨੇ ਜਿੱਦ ਫੜ ਲਈ ਆ ਵੀ ਮੈਂ ਹਾਕੀ ਖੇਡਣੀ ਹੈਗੀ, ਮੈਂ ਗੇਮ ਵਾਲੇ ਸਕੂਲੇ ਪੈਣਾ। ਚਲੋ ਅਸੀਂ ਵੀ ਇਹਦੀ ਸੋਚ ਨੂੰ ਸਮਝਿਆ ਅਤੇ ਚਲੋ ਇਹਨੂੰ ਅਸੀਂ ਗੇਮ ਵਾਲੇ ਸਕੂਲੇ ਪਾ ਤਾ। ਉਹ ਸ਼ਾਹਬਾਦ ਅਕੈਡਮੀ ਸੀਗੀ, ਉੱਥੋਂ ਮੁੜ ਕੇ ਬਾਅਦ ਚੰਡੀਗੜ੍ਹ ਚਲੇ ਗਿਆ। ਚੰਡੀਗੜ੍ਹ ਤੋਂ ਜੂਨੀਅਰ ਟੀਮ ਚਲੇ। ਜੂਨੀਅਰ ਟੀਮ ਦੇ ਵਿੱਚ ਚਲੋ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਵੀ ਇਹਦੀ ਸਿਲੈਕਸ਼ਨ ਹੋਈ। ਜੂਨੀਅਰ ਟੀਮ ਤੋਂ ਬਾਅਦ 'ਚ ਇਹਨਾਂ ਨੇ ਦੋ ਹਜ਼ਾਰ ਸੋਲਾਂ 'ਚ ਵਰਲਡ ਕੱਪ ਖੇਡਿਆ। ਉਸ ਤੋਂ ਬਾਅਦ ਚਾਰ ਚਾਰ ਮੈਡਲ ਨਾਲ ਲੈ ਕੇ ਆਏ ਹੈਗੇ, ਚੈਂਪੀਅਨ ਟਰਾਫੀ, ਗੋਲਡ ਮੈਡਲ, ਆਪਣਾ ਏਸ਼ੀਆ ਗੇਮਾਂ, ਜਿੱਥੋਂ ਆਪਣੀ ਹਾਕੀ ਜਿਹੜੀ ਹੈਗੀ ਓਲੰਪਿਕ 'ਚ ਸਿਲੈਕਸ਼ਨ ਜਦੋਂ ਹੋਈ ਹੈਗੀ। ਅਤੇ ਚਲੋ ਹੁਣ ਫਿਰ ਓਲੰਪਿਕ ਦੇ ਸਿਲੈਕਸ਼ਨ ਹੋ ਗਈ। ਚਲੋ ਬੜਾ ਵਧੀਆ। ਹੁਣ ਚਾਰ ਮੈ ਪੰਜ ਮੈਚ ਹੋਏ ਹੈਗੇ, ਪੰਜਾਂ ਮੈਚਾਂ ਦੇ ਵਿੱਚੋਂ ਚਾਰ ਮੈਚ ਜਿੱਤੇ ਹੈਗੇ, ਇੱਕ ਡਰਾ ਹੋਇਆ, ਚਲੋ ਇੱਕ ਹਾਰੇ ਹੈਗੇ। ਅੱਜ ਵੀ ਇਹਨਾਂ ਦਾ ਮਤਲਬ ਵੀ ਬੇ ਗ੍ਰੇਟ ਬ੍ਰਿਟਨ ਦੇ ਨਾਲ ਮੈਚ ਸੀਗਾ, ਚਲੋ ਬਹੁਤ ਸੋਹਣਾ ਖੇਡੇ ਹੈਗੇ। ਚਲੋ ਸਾਡੀ ਹਾਕੀ ਸੈਮੀ ਫਾਈਨਲ 'ਚ ਪਹੁੰਚ ਗਈ ਹੈਗੀ। ਅਸੀਂ ਕਹਿੰਦੇ ਹਾਂ ਵੀ ਚਲੋ ਪਰਮਾਤਮਾ ਕਿਰਪਾ ਕਰੇ, ਐਤਕੀ ਸਾਡੇ ਜਿਹੜਾ ਮੈਡਲ ਪਿਛਲੇ ਸਾਲ ਬਰੋਂਜ ਮੈਡਲ ਸੀਗਾ, ਐਤਕੀ ਗੋਲਡ 'ਚ ਬਦਲੇ, ਉਹਦਾ ਰੰਗ ਚੇਂਜ ਹੋਵੇ। ਅਸੀਂ ਪਰਮਾਤਮਾ ਕਰੀ ਹਰ ਟਾਈਮ ਸਾਰਾ ਪਰਿਵਾਰ, ਸਾਰਾ ਦੇਸ਼ ਸਾਡਾ ਜਿਹੜਾ ਕਿ ਨਹੀਂ ਇਹ ਇਹਨਾਂ ਦੀਆਂ ਅਰਦਾਸਾਂ ਕਰਨ ਡਿਆ। ਅੱਜ ਅਸੀਂ ਸਾਡੀ ਬਸ ਸਵੇਰ ਦਾ ਵੀ ਇਹੋ ਹੀ ਆ ਵੀ ਅਸੀਂ ਪਰਮਾਤਮਾ ਗੜੀ ਅਰਦਾਸ ਕਰਨ ਡਏ ਵੀ ਮਹਾਰਾਜ ਇਹਨਾਂ ਨੂੰ ਗੋਲਡ ਮੈਡਲ ਦਵਾ।